ਪਈਆਂ ਬੀਬੀਆਂ, ਆਹ ਦੇਖੋ ਹਾਲ ਕੀ ਬਣਿਆ ਪਿਆ। ਉਹ ਇੱਧਰ ਦੇਖੋ ਬਣ ਕੀ ਗਿਆ ਜੰਗ ਦਾ ਮੈਦਾਨ।
ਆਹ ਦੇਖੋ, 100 ਰੁਪਏ ਸੂਟ ਜੀ, 100 ਰੁਪਏ ਸੂਟ,
ਉਹ ਲੋ ਜੀ, ਬਾਜ਼ਾਰ 'ਚ 4-400, 5-500, ਬਾਬੇ ਦੀ ਹੱਟੀ ਦੇ 100 ਰੁਪਏ, 100 ਰੁਪਏ, 100 ਰੁਪਏ ਸੂਟ।
100 ਰੁਪਏ। ਇਹਦਾ 5-6 ਹਜ਼ਾਰ ਰੁਪਏ ਰੈਂਟ ਹੁੰਦਾ ਬਾਜ਼ਾਰ 'ਚ, 10,000 ਦਾ ਲਹਿੰਗਾ। ਜਿਹਨੇ ਆਪਣਾ ਹੀ ਲੈਣਾ ਲੈ ਜਾਓ, 600 ਰੁਪਏ।
ਜਿਵੇਂ ਹਨਾ ਦਾਣੇ ਵੰਡੀ ਦੇ ਹੁੰਦੇ 2 ਰੁਪਏ ਕਿਲੋ ਵਾਲੇ, ਐਦਾਂ ਕੱਪੜਾ ਚੱਕ।
ਆਹ ਦੇਖੋ, 900 ਦੇ 6
ਆਹ ਦੇਖੋ, ਬਾਬੇ ਦੀ ਹੱਟੀ ਜਿੰਦਾਬਾਦ, ਬਾਬੇ ਦੀ ਹੱਟੀ ਜਿੰਦਾਬਾਦ। 15 ਮਈ ਨੂੰ ਬਾਬੇ ਦੀ ਹੱਟੀ ਬੰਦ, 7 ਦਿਨ ਬਾਕੀ ਰਹਿ ਗਏ। ਮਈ ਬੰਦ ਹੋਣੀ ਚਾਹੀਦੀ ਆ?
ਬੰਦ ਨਹੀਂ ਹੋਣੀ ਚਾਹੀਦੀ।
ਇਹ ਕਹਿੰਦੇ ਬੰਦ ਕਰ ਦੇਣੀ ਹਫ਼ਤੇ ਬਾਅਦ।
ਨਹੀਂ ਕਰਨੀ।
ਕਿਉਂ ਨਹੀਂ ਕਰਨੀ ਜੀ?
ਕਿ ਸਾਨੂੰ ਸੂਟਾਂ ਦਾ ਔਖਾ ਹੋ ਜੂ।
ਫਾਇਦਾ ਮਿਲ ਰਿਹਾ ਤੁਹਾਨੂੰ ਜੀ?
ਹਾਂ, ਫਾਇਦਾ ਵਾ।
ਕਿੱਦਾਂ ਲੱਗੇ ਸੂਟ?
ਵਧੀਆ ਲੱਗ ਰਿਹਾ ਵਾ।
ਬਾਬੇ ਦੀ ਹੱਟੀ ਬੰਦ ਹੋਣੀ ਚਾਹੀਦੀ ਆ?
ਹਾਂਜੀ, ਨਹੀਂ ਜੀ।
ਨਹੀਂ ਬੰਦ ਹੋਣੀ ਚਾਹੀਦੀ ਹੱਟੀ ਨੂੰ?
ਨਹੀਂ ਜੀ। ਨਹੀਂ ਨਹੀਂ, ਬਾਬੇ ਦੀ ਹੱਟੀ ਨਹੀਂ ਬੰਦ ਹੋਣੀ ਚਾਹੀਦੀ।
ਦੱਸੋ ਜੀ, 100-100 ਰੁਪਏ ਦੇ ਸੂਟ ਮਿਲੇ ਤੁਹਾਨੂੰ?
ਹਾਂਜੀ ਹਾਂਜੀ।
ਆਹ ਦੇਖੋ ਜੀ, 5-500, 700 ਵਾਲੇ 100-100 ਰੁਪਏ ਦੇ ਸੂਟ ਦੇ ਦੇ ਬੁੱਕਲਾਂ ਭਰ ਲਈਆਂ ਬਾਹਰ।
ਪ੍ਰਿੰਟਡ ਬ੍ਰਾਂਡਡ ਮਿਲਦਾ, ਬ੍ਰਾਂਡਡ ਕੱਪੜਾ ਬਾਜ਼ਾਰ 'ਚ 500 ਰੁਪਏ ਦਾ ਇੱਕ ਹੈ, 900 ਰੁਪਏ ਦੇ ਚਾਰ। ਆਹ ਚੱਕੋ ਜੀ, 900 ਦੇ ਚਾਰ।
904 ਆ ਵੀ। ਆ ਲਓ,
ਕਢਾਈ ਕੀਤਾ 500 ਰੁਪਏ ਦਾ ਸੂਟ। ਜਿਹੜੇ ਭੈਣ ਭਰਾ ਨੇ ਹੁਣ ਲੈਣਾ ਲੈ ਜਾਓ, ਚੁੰਨੀ ਨਾਲ ਕਢਾਈ ਕੀਤਾ 20 ਸਵਾਣ ਵਾਲਾ, 600 ਰੁਪਏ ਦੋ।
ਲਓ, ਆਹ ਦੇਖੋ, ਆਹ ਦੇਖੋ ਜੀ, 12-1200 ਰੁਪਈਆ ਫੋਟੋ ਵਾਲੇ ਸੂਟ ਦਾ, ਇੱਥੇ 650 ਦੇ ਦੋ, ਉਹ 650 ਦੇ ਦੋ।
ਆ ਦੇਖੋ ਕੱਪੜਾ, ਆ ਸਲਵਾਰ ਪਟਿਆਲਾ, ਆ ਸ਼ਰਟ, ਆ ਚੁੰਨੀ ਨਾਲ।
ਹੂੰ ਹੂੰ
ਬਾਜ਼ਾਰ 'ਚ 600 ਦਾ ਇੱਕ, ਬਾਬੇ ਰੇਟ ਦਾ ਇੱਕ ਨਾ ਇੱਕ ਫ੍ਰੀ, 700 ਦੇ ਦੋ, 100 ਦੇ ਦੋ,
ਲਓ, 800 ਦੇ ਦੋ, 800 ਦੇ ਦੋ, 800 ਦੇ ਦੋ, ਲੈ ਜਾਓ 800 ਦੇ ਦੋ, ਜਿੰਨਾ ਮਰਜ਼ੀ ਕੱਪੜਾ ਲੈ ਜਾਓ।
800 ਰੁਪਏ ਦੇ ਦੋ।
ਆਹ ਲਓ, ਚੱਕੋ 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 3-300, ਉਹ 3-300, 3-300, 3-300, ਲਓ ਜੀ 3-300।
ਚੱਕੋ ਬ੍ਰਸ਼ ਪੇਂਟ ਵਾਲਾ ਸੂਟ, ਭੈਣ ਭਰਾ ਬਾਜ਼ਾਰੋਂ ਲੈ ਕੇ ਆਂਦਾ 1000 ਰੁਪਏ ਦਾ, ਇੱਥੇ ਜਿਹਨੇ ਲੈ ਲਿਆ ਉਹਨੂੰ ਪੈਣਾ 700 ਦੇ ਦੋ।
ਹਾਂਜੀ ਹਾਂਜੀ
ਬਾਜ਼ਾਰ 'ਚ 1500 ਰੁਪਏ ਦਾ ਸੂਟ, ਬਾਬੇ ਦੀ ਹੱਟੀ ਨੇ ਵੱਡਾ ਐਲਾਨ ਕਰਤਾ, ਵੱਡਾ ਧਮਾਕਾ, 900 ਦੇ ਦੋ ਕਰਤੇ ਭਾਜੀ। ਮਸਲੀਨ ਦਾ ਸੂਟ ਦੁਪੱਟੇ, ਇੱਕ ਨਾ ਇੱਕ ਫ੍ਰੀ, 1000 ਰੁਪਏ ਦਾ ਪੀਸ, 1200 ਦੇ ਦੋ।
ਹਾਂਜੀ।
ਆ ਲਓ ਜੀ, 1300 ਰੁਪਏ ਦਾ ਪਾੜਾ ਸਿਲਕ ਦਾ ਸੂਟ ਭੈਣਾਂ ਭਰਾਵਾਂ ਨੂੰ ਆਪਾਂ ਦੇਣ ਜਾ ਰਹੇ ਹਾਂ, ਵੱਡਾ ਧਮਾਕਾ, 900 ਦੇ ਦੋ। ਭੈਣਾਂ ਭਰਾਵਾਂ ਨੂੰ 1800 2000 ਦੇ ਸੂਟ ਮਿਲਣ ਜਾ ਰਿਹਾ 1300 ਦੇ ਦੋ।
ਆ ਮਿੱਟੀ ਦਾ ਭਾਅ ਕੱਪੜਾ, ਲੱਖਾਂ ਰੁਪਏ ਵਾਲਾ ਕੱਪੜਾ, ਉਹ ਲੱਖਾਂ ਵਾਲਾ ਕੱਪੜਾ ਮਿੱਟੀ ਦੇ ਭਾਅ।
400।
ਉਹ ਖੋਲਤੇ ਭੰਡਾਰੇ ਬਾਬੇ ਨੇ, ਬਾਬੇ ਨੇ ਸੂਟਾਂ ਦੇ ਭੰਡਾਰੇ ਖੋਲਤੇ। ਹੱਟੀ ਹੋਣ ਲੱਗੀ ਬੰਦ, 15 ਮਈ ਨੂੰ ਬਾਬੇ ਦੀ ਹੱਟੀ ਬੰਦ, 7 ਦਿਨ ਬਾਕੀ ਰਹਿ ਗਏ।
ਬਾਜ਼ਾਰ 'ਚ 400 ਰੁਪਏ ਦਾ ਇੱਕ ਹੈ, ਆਪਾਂ ਇੱਕ ਨਾ ਇੱਕ ਫ੍ਰੀ ਨਹੀਂ ਕੀਤਾ ਵੀ 400 ਦੇ ਦੋ ਕੀਤੇ ਆ, ਨਾ 400 ਦੇ ਤਿੰਨ ਕੀਤੇ ਆ, ਆਪਾਂ ਕਰਤੇ ਆ 900 ਰੁਪਏ ਦੇ 6।
ਹੂੰ ਹੂੰ 900 ਦੇ 6 ਸੂਟ।
ਆ ਚੱਕੋ 6 ਸੂਟ।
ਉਹ ਜਿਹੜਾ ਬਾਜ਼ਾਰ 'ਚ 500 ਦਾ ਇੱਕ, ਬਾਬੇ ਦੀ ਹੱਟੀ ਤੇ 900 ਦੇ 6।
ਆ ਇੱਧਰ ਦੇਖੋ,
ਉਹ ਲੜ ਪਈਆਂ ਬੀਬੀਆਂ, ਆਹ ਦੇਖੋ ਹਾਲ ਕੀ ਬਣਿਆ ਪਿਆ। ਉਹ ਇੱਧਰ ਦੇਖੋ ਬਣ ਕੀ ਗਿਆ ਜੰਗ ਦਾ ਮੈਦਾਨ।
ਆਹ ਦੇਖੋ,
ਉਹ ਸੂਟਾਂ ਪਿੱਛੇ ਲੜਾਈ ਹੋ ਗਈ।
ਆ ਲਓ ਫੜੋ 900 ਦੇ 6।
900 ਦੇ 6 ਸੂਟ, ਮੀਂਹ ਪਈ ਜਾਂਦਾ। ਚੱਕੋ ਬਈ ਚੱਕੋ, ਉਹ ਮੁੜ ਕੇ ਨਹੀਂ ਮਿਲਣਾ।
900 ਰੁਪਏ ਦੇ 6 ਸੂਟ ਕਰਦੇ ਆ।
ਓਏ ਹੈਲੋ,
ਦੁਕਾਨ ਬੰਦ ਕਰ ਰਹੇ ਆ, ਕੱਪੜਾ ਦੇ ਰਹੇ ਆ ਫ੍ਰੀ ਦੇ ਪਾ। ਲੈ ਜਾਓ 900 ਦੇ 6।
ਲੋ ਵੀ 900 ਰੁਪਏ ਦੇ 6 ਸੂਟ ਦੇ ਰਹੇ ਆ। ਉਹ 900 ਦੇ 6 ਸੂਟ ਲਵਲੀ, 900 ਦੇ 6।
900 ਰੁਪਏ ਦੇ 6 ਸੂਟ ਕੈਮਰਿਕ ਦੇ।
ਹਾਂਜੀ,
900 ਦੇ 6 ਭਾਜੀ, 6 ਆ ਪਏ।
ਲਓ 900 ਦੇ 6 ਸੂਟ ਦੇ ਤੇ ਆ।
ਛੋੜ ਦੇ,
ਉਹ ਖਾਲੀ ਕਰਤਾ ਸਾਰਾ ਕੁਝ ਖਾਲੀ ਬਾਬੇ ਦੀ ਹੱਟੀ ਨੇ। ਦੇਖੋ ਪ੍ਰਿੰਟ ਚੈੱਕ ਕਰ ਲਓ, ਰੰਗ ਚੈੱਕ ਕਰ ਲਓ। ਚੱਕੋ ਜੀ 6, ਚੱਕੋ 900 ਦੇ 6। ਲੈ ਜਾਓ ਲੈ ਜਾਓ, ਚੱਕੋ ਚੱਕੋ 900 ਦੇ 6, 900 ਦੇ 6, 900 ਦੇ 6।
ਪੈਕ ਮੁੱਠੇ ਲੈ ਜਾਓ।
ਉਹ ਫੁੱਲਾਂ ਵਾਲੇ ਸੂਟ ਵੀ ਆ ਗਏ।
ਬਿਲਕੁਲ ਕੈਮਰਿਕ ਦਾ ਸੂਟ ਦੁਪੱਟਾ ਭਾਜੀ।
ਹਾਂਜੀ
ਆਹ ਦੇਖੋ ਭਾਜੀ, ਪ੍ਰਿੰਟ ਦੇਖੋ, ਆਹ ਦੇਖੋ, ਆਹ ਦੇਖੋ ਚੀਜ਼ਾਂ।
ਹਾਂ, ਆਹ ਦੇਖੋ ਜੀ, ਪੂਰਾ ਇੰਗਲਿਸ਼ ਕੱਪੜਾ ਦੇ ਰਹੇ ਆ।
900 ਰੁਪਏ ਦਾ 6 ਸੂਟ ਜੀ।
ਇੰਗਲਿਸ਼ ਇੰਗਲਿਸ਼ ਇੰਗਲਿਸ਼, 900 ਦੇ 6। ਜਿਵੇਂ ਹਨਾ ਦਾਣੇ ਵੰਡੀ ਦੇ ਹੁੰਦੇ 2 ਰੁਪਏ ਕਿਲੋ ਵਾਲੇ, ਐਦਾਂ ਕੱਪੜਾ ਚੱਕ।
ਆਹ ਦੇਖੋ 900 ਦੇ 6।
ਆਹ ਦੇਖੋ ਦੁਪੱਟਾ ਨਾਲ ਦੇ ਰਹੇ ਆ, ਦੁਪੱਟਾ ਨਾਲ ਦੇ ਰਹੇ ਆ। ਇਹ ਮਿੰਦੋ ਦੇ ਪਾਏ ਹੋਏ ਸੂਟ ਡਿਜ਼ਾਈਨਰ 900 ਦੇ 6 ਕਰਤੇ। ਚੱਕੋ ਜੀ 900 ਦੇ 6।
ਆ ਲੋ ਭਾਜੀ, ਪਟਿਆਲਾ ਸਲਵਾਰ ਸੂਟ ਦੁਪੱਟਾ, pure original quality, printed branded ਮਿਲਦਾ, ਬ੍ਰਾਂਡਡ ਕੱਪੜਾ।
ਹਾਂਜੀ,
ਬਾਜ਼ਾਰ 'ਚ 500 ਰੁਪਏ ਦਾ ਇੱਕ ਹੈ। ਕਿੰਨੇ ਦਾ?
500 ਦਾ ਇੱਕ,
ਆਪਾਂ ਕਰਦੇ ਆ 1000 ਦੇ 4।
250 ਦਾ ਸੂਟ।
ਬਿਲਕੁਲ ਭਾਜੀ, ਬਿਲਕੁਲ ਠੀਕ ਆ ਭਾਈ।
ਤੁਸੀਂ ਠੀਕ ਹੋ ਭਾਜੀ?
ਛੱਡੋ 250 ਦੇ, 1000 ਦੇ 4 ਵੀ ਛੱਡੋ, ਦੁਕਾਨ ਬੰਦ ਹੀ ਕਰਨੀ ਹੈ। ਪਟਿਆਲਾ ਸਲਵਾਰ ਸੂਟ ਦੁਪੱਟਾ, ਜਿਹੜਾ ਹੁਣੇ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ। ਸੁੱਟ ਦੇ ਮਾਰ, 900 ਰੁਪਏ ਦੇ 4।
900 ਚਾਰ ਆ ਵੀ।
ਆ ਚੱਕੋ ਜੀ 900 ਦੇ 4
ਆ ਲਓ ਜਿਹੜੇ 5-500 ਦੇ ਇੱਕ, ਇੱਥੇ 900 ਦੇ, 900 ਦੇ ਚੱਕੋ 900 ਦੇ 4।
ਲੈ ਜਾਓ, ਲੈ ਜਾਓ,
ਉਹ ਪੈ ਗਿਆ ਗੁਰਪ, ਉਹ 900 ਦੇ 4।
ਲੈ ਜਾਓ 900 ਦੇ 4 ਲੈ ਜਾਓ।
ਪਟਿਆਲਾ ਸਲਵਾਰ ਦੇ ਨਾਲ ਪ੍ਰਿੰਟ ਟੌਪ ਟੌਪ ਦੇ, 500-600 ਤੋਂ ਘੱਟ ਬਾਜ਼ਾਰ 'ਚ ਕਿਸੇ ਨੇ ਦੇਣਾ ਨਹੀਂ। ਬਾਬੇ ਦੀ ਹੱਟੀ ਦੇ 900 ਦੇ 4।
ਕਢਾਈ ਕੀਤਾ 500 ਰੁਪਏ ਦਾ ਸੂਟ, ਜਿਹੜੇ ਭੈਣ ਭਰਾ ਨੇ ਹੁਣ ਲੈਣਾ ਲੈ ਜਾਓ। ਚੁੰਨੀ ਨਾਲ ਕਢਾਈ ਕੀਤਾ 20 ਸਵਾਣ ਵਾਲਾ, 600 ਰੁਪਏ ਦੋ,
ਲਓ ਆਹ ਦੇਖੋ 300 ਰੁਪਏ ਦਾ ਸੂਟ ਰਹਿ ਗਿਆ ਜਿਹੜਾ 700-800 ਦਾ ਬਾਜ਼ਾਰ 'ਚ, 600 ਦੇ 2 ਸੂਟ ਕਰਤੇ ਆ।
600 ਦੇ ਦੋ, 600 ਦੇ ਦੋ,
ਉਹ 600 ਦੇ 2।
600 ਦੇ ਦੋ। ਆ ਲਓ ਭਾਜੀ 600 ਰੁਪਏ ਦੋ ਸੂਟ। ਆ ਚੱਕੋ ਜੀ
ਆਹ ਦੇਖੋ ਜੀ 300-300 ਰੁਪਏ ਦਾ ਸੂਟ ਰਹਿ ਗਿਆ।
600 ਰੁਪਏ ਦੋ ਸੂਟ, ਚੁੰਨੀ ਪਿਓਰ ਦੀ ਨਾਲ, ਗੋਲਡ ਵਰਕ ਕੀਤਾ ਨਾਲ, 650 ਦੇ ਦੋ।
ਆਹ ਦੇਖੋ ਜੀ 1200-1200 ਰੁਪਈਆ ਫੋਟੋ ਵਾਲੇ ਸੂਟ ਦਾ, ਇੱਥੇ 650 ਦੇ 2। ਉਹ 650 ਦੇ 2, ਚੱਕੋ 650 ਦੇ 2।
ਚੱਕੋ ਜੀ 650 ਦੇ ਦੋ,
ਉਹ ਲੈ ਜਾਓ ਲੈ ਜਾਓ, ਬਾਂਹ ਉੱਚੀ ਕਰਕੇ ਲੈ ਜਾਓ ਵੀ, ਲੈ ਜਾਓ ਲੈ ਜਾਓ।
ਲੈ ਜਾਓ 650 ਦੇ ਦੋ,
ਆ ਲਓ 650 ਦੇ 2, ਚੱਕੋ 650 ਦੇ 2।
650 ਦੇ ਦੋ ਜੀ, ਲੈ ਜਾਓ 650 ਦੇ ਦੋ।
ਲੈ ਜਾਓ ਜਿੰਨਾ ਮਰਜ਼ੀ ਲੈ ਜਾਓ, ਜਿੰਨਾ ਮਰਜ਼ੀ।
ਲੈ ਜਾਓ 650 ਦੇ ਦੋ। ਦੇਖੋ ਕੈਟਲੋਗ 650 ਦੇ ਦੋ, 650 ਦੇ ਦੋ,
ਹਾਂਜੀ, ਆਹ ਦੇਖੋ, ਚੈੱਕ ਕਰ ਲਓ, 12-1200 ਬਾਜ਼ਾਰ 'ਚ ਇੱਕ, ਇੱਥੇ 650 ਦੇ ਦੋ ਬਾਬੇ ਦੀ ਹੱਟੀ।
650 ਦੇ ਦੋ।
ਚੱਕ ਮਾਤਾ।
ਆ ਦੇਖੋ ਕੱਪੜਾ, ਆ ਸਲਵਾਰ ਪਟਿਆਲਾ, ਆ ਸ਼ਰਟ, ਆ ਚੁੰਨੀ ਨਾਲ।
ਹੂੰ ਹੂੰ
ਬਾਜ਼ਾਰ ਤੇ 600 ਦਾ ਇੱਕ, ਬਾਬੇ ਰੇਟ ਦਾ ਇੱਕ ਨਾ ਇੱਕ ਫ੍ਰੀ, 700 ਦੇ ਦੋ,
ਲਓ, ਮਲਾਈ ਵਰਗਾ ਕੱਪੜਾ, ਵੱਡਾ ਬ੍ਰਾਂਡ ਓਮ ਸ਼ਾ ਫੈਬ, 350 ਦਾ ਸੂਟ, 700 ਦੇ ਦੋ, 700 ਦੇ ਦੋ।
ਦੋ 700 ਦੇ ਦੋ ਜੀ। ਆ ਲੋ ਜੀ 700 ਦੇ ਦੋ। ਆਲ ਓਵਰ ਕੈਮਰਿਕ ਸੂਟ ਦੁਪੱਟਾ, ਉਹ ਵੀ ਸ਼ੁਭਾਂਗੀ ਬ੍ਰਾਂਡ।
ਹਾਂਜੀ,
ਕਿਹੜਾ ਬ੍ਰਾਂਡ?
ਸ਼ਿਵਾਂਗੀ।
ਸ਼ੁਭਾਂਗੀ ਬ੍ਰਾਂਡ ਦਾ ਪੀਸ। ਬਾਜ਼ਾਰ 'ਚ 700 ਰੁਪਏ ਦਾ ਇੱਕ ਹੈ, ਆਪਾਂ 800 ਦੇ ਦੋ ਕਰਤੇ ਆ।
400 ਰੁਪਏ ਦਾ ਸੂਟ ਰਹਿ ਗਿਆ ਜੀ।
100 ਦੇ ਦੋ,
800 ਦੇ ਦੋ, 800 ਦੇ ਦੋ, 800 ਦੇ ਦੋ।
800 ਰੁਪਏ ਦੇ ਦੋ। ਆਲ ਓਵਰ ਸੂਟ ਨਾਲ ਦੁਪੱਟਾ ਕੈਮਰਿਕ 300 ਰੁਪਏ ਸੂਟ।
300 ਸੂਟ ਕਰਤਾ।
ਆਹ ਚੱਕੋ 300 ਰੁਪਏ,
ਓਏ ਹੋਏ, ਆਹ ਦੇਖੋ 300 ਰੁਪਏ ਦਾ ਸੂਟ।
ਚੱਕੋ
ਉਹ ਤੁਹਾਡਾ ਭਲਾ ਹੋਵੇ। ਆਹ ਲਓ, ਚੱਕੋ ਚੱਕੋ ਚੱਕੋ।
ਚੱਕੋ।
3 300, ਉਹ 3 300, 3 300, 3 300। ਲਓ ਜੀ, 3 300।
ਬਰਸ਼ ਪੇਂਟ ਵਾਲਾ ਸੂਟ ਭੈਣ ਭਰਾ ਬਾਜ਼ਾਰੋਂ ਲੈ ਕੇ ਆਂਦਾ 1000 ਰੁਪਏ ਦਾ, ਇੱਥੇ ਜਿਹਨੇ ਲੈ ਲਿਆ ਉਹਨੂੰ ਪੈਣਾ 700 ਦੇ ਦੋ।
ਹਾਂਜੀ ਹਾਂਜੀ, ਲਓ, ਬਾਜ਼ਾਰ ਦੇ ਵਿੱਚ 1000 ਰੁਪਏ ਦਾ ਇੱਕ, ਇੱਥੇ 700 ਦੇ ਦੋ, 700 ਦੇ ਦੋ, 700 ਦੇ ਦੋ।
ਆ ਲੋ, ਆ ਚੀਜ਼ ਦੇਖੋ ਪਹਿਲਾਂ, ਆ ਦੁਪੱਟਾ ਦੇਖੋ ਨਾਲ। ਬਾਜ਼ਾਰ 'ਚ 1500 ਰੁਪਏ ਦਾ ਸੂਟ, ਬਾਬੇ ਦੀ ਹੱਟੀ ਨੇ ਵੱਡਾ ਐਲਾਨ ਕਰਤਾ, ਵੱਡਾ ਧਮਾਕਾ, 900 ਦੇ ਦੋ ਕਰਤੇ ਭਾਜੀ।
ਲਓ, ਜਿਹੜਾ ਬਾਜ਼ਾਰ 'ਚ 1500 ਦਾ ਇੱਕ, ਬਾਬੇ ਦੀ ਹੱਟੀ ਤੇ 900 ਦੇ ਦੋ।
ਆਹ ਦੇਖੋ ਭਾਜੀ ਚੀਜ਼ਾਂ, ਐਦਾਂ ਦੇ ਸੂਟ 900 ਦੇ ਦੋ,
ਉਹ 450 ਦਾ ਸੂਟ ਕਰਤਾ, ਹੈਵੀ ਪੀਸ, ਮਾਡਰਨ ਵਾਲੇ ਸੂਟ, ਫੁੱਟ ਵਾਲੇ ਸੂਟ, 15-1500 ਵਾਲਾ ਸੂਟ 450, 900 ਦੇ, 900 ਦੇ ਦੋ ਕਰਤੇ ਆ।
900 ਰੁਪਏ ਦੋ ਸੂਟ ਜੀ, ਵੱਡਾ ਫਾਇਦਾ।
ਲਓ ਜੀ, 450। ਆਹ ਦੇਖੋ, ਜਿਹਨੇ ਵਿਆਹ ਵਿਊਹ ਤੇ ਜਾਣਾ, ਟੌਰ ਕੱਢ ਕੇ ਫੜ ਲਓ। ਕਿਹੜਾ ਫੜਨਾ? ਆ ਲਓ,
900 ਦੇ ਦੋ। 1800-1800 ਦਾ ਸੂਟ ਵੀ 450 ਰੁਪਏ ਕਰਤਾ, ਆਹ ਰੱਖਤਾ ਜੀ।
ਆ ਲਓ ਜੀ, ਚੱਕੋ। ਇੱਧਰ ਵੀ ਦਿਖਾ ਦਿਓ। 1500 ਵਾਲਾ ਸੂਟ 450 ਦਾ ਦੇਤਾ ਜੀ, 900 ਦੇ ਦੋ।
900 ਦੇ ਦੋ ਕਰਤੇ ਆ।
ਉਧਰ ਵੀ ਦੇਖੋ, ਹੋਰ ਆ ਗਿਆ ਗਰੁੱਪਾਂ ਦੇ ਗਰੁੱਪ। ਪਿੰਡੋਂ ਪਿੰਡੀ ਲੋਕ ਅਨਾਉਂਸਮੈਂਟਾਂ ਕਰਕੇ ਇੱਥੇ ਪਹੁੰਚ ਰਹੇ ਆ, ਕਰਕੇ ਫਾਇਦੇ ਹੋ ਰਹੇ ਵੱਡੇ।
1500-1500 ਦਾ ਸੂਟ 900 ਦੇ ਦੋ, 900 ਰੁਪਏ ਦੋ।
ਇਹ ਵੀ 900 ਦੇ ਦੋ,
ਲੋ ਜੀ 900 ਦੇ ਦੋ,
900 ਦੇ ਦੋ। ਲੈ ਜਾਓ, ਲੈ ਜਾਓ, ਜਿੰਨਾ ਲਿਆਣਾ ਉਹ ਲੈ ਜਾਓ, ਚੱਕ ਲਓ, 900 ਦੇ ਦੋ।
ਸੁੱਟ ਦੇ, ਚੱਕੋ 900 ਦੇ ਦੋ। ਆਹ ਦੇਖੋ ਭਾਜੀ ਸ਼ਾਨਦਾਰ ਚੀਜ਼ਾਂ, ਇੱਧਰ ਦੇਖੋ ਭਾਜੀ।
ਲੈ ਜਾਓ, ਲੈ ਜਾਓ। ਓਏ ਹੋਏ ਹੋਏ, ਹਲੋ ਹਲੋ। ਉਹ ਮਾਲ ਦੁਬਈ ਦਾ, ਜਿਹੜਾ ਮੰਗਦਾ ਉਹਨੂੰ ਦੇਈਦਾ।
ਉਹਨੂੰ ਦਈਦਾ, ਪਰ ਜਿਹੜਾ ਬਾਬੇ ਦੇ ਤੋਂ ਲਈਦਾ ਉਹ ਸਭ ਤੋਂ ਸਸਤਾ ਲਈਦਾ। ਲੋ ਮਸਲੀਨ ਦਾ ਸੂਟ ਦੁਪੱਟੇ, ਇੱਕ ਨਾ ਇੱਕ ਫ੍ਰੀ, 1000 ਰੁਪਏ ਦਾ ਪੀਸ, 1200 ਦੇ ਦੋ।
ਹਾਂਜੀ, ਓਏ 600 ਰੁਪਏ ਦਾ ਸੂਟ ਕਰਤਾ, ਜਿਹੜਾ 1200 ਦਾ ਬਾਜ਼ਾਰ 'ਚ ਇੱਕ।
ਆਹ ਦੇਖੋ, ਆਹ ਚੱਕੋ, ਲੈ ਜਾਓ ਲੈ ਜਾਓ ਲੈ ਜਾਓ ਲੈ ਜਾਓ ਲੈ ਜਾਓ, 1200 ਦੇ ਦੋ ਲੈ ਜਾਓ।
ਲੈ ਜਾਓ 600 ਦੇ ਸੂਟ, ਜਿੰਨਾ ਮਰਜੀ ਲੈ। ਮਾਤਾ, ਫੜ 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 ਮਾਤਾ, ਪਾ ਝੋਲੇ 'ਚ, ਝੋਲੇ ਭਰ ਲਓ, ਝੋਲੇ ਭਰ ਲਓ, ਝੋਲੇ ਭਰ ਲਓ।
ਆ ਲਓ ਜੀ 1300 ਰੁਪਏ ਦਾ ਪਾੜਾ ਸਿਲਕ ਦਾ ਸੂਟ ਭੈਣਾਂ ਭਰਾਵਾਂ ਨੂੰ ਆਪਾਂ ਦੇਣ ਜਾ ਰਹੇ ਹਾਂ ਵੱਡਾ ਧਮਾਕਾ, 900 ਦੇ ਦੋ।
ਲਓ ਵੀ 1300 ਵਾਲਾ ਸੂਟ 900 ਦੇ ਦੋ।
ਆ ਲੋ ਜੀ ਰੰਗ, 7-700 ਵਾਲੇ ਸੂਟ 800 ਦੇ ਦੋ ਕਰਤੇ ਆ।
ਤੁਸੀਂ ਆਹ ਸੂਟ ਚੈੱਕ ਕਰ ਲਓ, ਆਹ ਦੇਖੋ 700 ਦੇ ਦੋ, 350 ਦਾ ਸੂਟ ਕਰਤਾ ਜੀ, 350 ਦਾ।
ਆਹ ਦੇਖੋ,
ਮਾਈ ਫੜ,
ਜਿਹੜੇ ਭੈਣ ਭਰਾ ਨੇ ਕੱਪੜਾ ਵੇਚਣ ਹੀ ਲੈਣਾ, ਚਾਹੇ ਉਹ ਪੰਜਾਬ ਨੂੰ ਬਿਲੋਂਗ ਕਰਦੇ, ਚਾਹੇ ਪਾਣੀਪਤ, ਰੋਕਰ, ਹਰਿਆਣਾ, ਅੰਬਾਲਾ, ਸੋਨੀਪਤ, ਦਿੱਲੀ ਤੱਕ, ਜਿੰਨੇ ਭੈਣ ਭਰਾ ਫਿਰੋਜ਼ਪੁਰ, ਜੰਮੂ ਤੋਂ, ਨੈਣੀਤਾਲ ਤੋਂ ਕੱਪੜਾ ਖਰੀਦਣ ਆ ਜਾਂਦੇ ਆ, ਸਭ ਤੋਂ ਜ਼ਿਆਦਾ ਫਾਇਦਾ ਇੱਕੋ ਹੀ ਦੁਕਾਨ ਕਰੇਗੀ, ਬਾਬੇ ਦੀ ਹੱਟੀ। ਆ ਚੀਜ਼ਾਂ ਬਾਜ਼ਾਰਾਂ 'ਚ 12-1200 ਦੀਆਂ ਵਿਕਦੀਆਂ, ਬਾਬੇ ਦੇ ਮਿਲਣ ਜਾ ਰਿਹਾ 650 ਰੁਪਏ ਸੂਟ।
ਆਹ ਦੇਖੋ ਡਿਜ਼ਾਈਨਰ ਬੁਟੀਕ ਵਾਲੇ ਪੀਸ ਦੇ ਰਹੇ ਆ, ਲੈ ਜਾਓ ਜਿੰਨਾ ਮਰਜੀ 650, ਚੱਕੋ 650, 650, 650,
ਆ ਲਓ ਜੀ ਸੈਲੀਬ੍ਰਿਟੀਆਂ, ਜਿਨ੍ਹਾਂ ਦੁਕਾਨਦਾਰਾਂ ਨੇ ਵੇਚਣ ਲਈ ਲੈਣੀਆਂ, 50 ਰੁਪਏ, 100 ਰੁਪਏ, 150 ਰੁਪਏ, ਅਲੱਗ-ਅਲੱਗ ਸੂਟ ਦੀ ਅਲੱਗ-ਅਲੱਗ ਰਿਆਇਤ ਵੀ ਹੋਏਗੀ। ਭੈਣਾਂ ਭਰਾਵਾਂ ਨੂੰ 1800, 2000 ਵਾਲੇ ਸੂਟ ਮਿਲਣ ਜਾ ਰਿਹਾ 1300 ਦੇ ਦੋ, 1300 ਦੇ ਦੋ।
1300 ਦੇ ਦੋ। ਆਹ ਦੇਖੋ ਵੀ ਆਹ ਤਾਂ ਜਿਹੜਾ ਲੈ ਗਿਆ ਉਹਦੇ ਲਈ ਬੜਾ ਲੱਕੀ, ਬਹੁਤ ਸੋਹਣਾ ਨਾ, ਆਹ ਲੈ ਲਓ।
ਖੋਲੀ ਜਰੇ।
ਉਹ ਲਓ ਜੀ ਟੈਂਪੂ ਭਰ ਭਰ ਆ ਗਏ, ਬਾਬੇ ਦੀ ਹੱਟੀ ਦੇ ਟੈਂਪੂ ਭਰ ਭਰ ਆ ਗਏ। ਆਹ ਦੇਖੋ ਵੀ ਇੱਧਰ ਵੀ ਦੇਖੋ,
ਆ ਲਹਿੰਗਾ ਦੇਖੋ, ਚੀਜ਼ ਦੇਖੋ, ਆ ਦੇਖੋ ਦੁਪੱਟਾ, ਆ ਲੋ ਇਹਦੀ ਚੋਲੀ। ਇਹ ਲਹਿੰਗਾ 10,000 ਰੁਪਏ ਦਾ। ਦੁਕਾਨ ਬੰਦ ਕਰ ਰਹੇ ਆ। ਇਹਦਾ 5-6,000 ਰੁਪਏ ਰੈਂਟ ਹੁੰਦਾ ਬਾਜ਼ਾਰ 'ਚ, 10,000 ਦਾ ਲਹਿੰਗਾ ਜਿਹਨੇ ਆਪਣਾ ਹੀ ਲੈਣਾ ਲੈ ਜਾਓ 600 ਰੁਪਏ।
ਉਹ 10,000 ਵਾਲਾ ਲਹਿੰਗਾ 600 ਚ ਕਰਤਾ। ਹੁਣ ਤਾਂ ਆਪਣੇ ਵਿਆਹ ਦੇ ਦਿਨ ਵੀ ਪੁਰਾਣੇ ਚੇਤੇ ਆਉਣ ਲੱਗ ਪਏ ਹੋਣੇ ਆ। ਲੈ ਜਾਓ 600-600 ਚ ਲਹਿੰਗੇ।
ਆ ਚੱਕੋ 600 ਰੁਪਏ, 600 ਰੁਪਏ,
ਉਹ ਬਾਜ਼ਾਰ ਦੇ ਵਿੱਚ 5000 ਕਿਰਾਇਆ, ਲਹਿੰਗਾ ਮਿਲਦਾ 10,000 ਦਾ, ਬਾਬੇ ਦੀ ਹੱਟੀ ਤੋਂ 600 ਰੁਪਏ ਚ ਲਹਿੰਗਾ ਲੈ ਜਾਓ।
600 ਰੁਪਏ ਲਹਿੰਗਾ, 600 ਰੁਪਏ 'ਚ ਲੱਗ ਗਿਆ ਢੇਰ ਐਦਾਂ ਦੇ ਲਹਿੰਗੇ। 100 ਰੁਪਏ ਸੂਟ ਜੀ, 100 ਰੁਪਏ ਸੂਟ,
ਉਹ ਲਓ ਜੀ ਬਾਜ਼ਾਰ 'ਚ 4-400, 5-500, ਬਾਬੇ ਦੀ ਹੱਟੀ ਦੇ 100 ਰੁਪਏ, 100 ਰੁਪਏ, 100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ।
100 ਰੁਪਏ, 100 ਰੁਪਏ, 100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ,
ਉਹ ਲੈ ਜਾਓ 100 100 100 100 100, ਉਹ 100 100, ਉਹ 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ। ਉਹ ਮੀਂਹ ਪੈ ਗਿਆ ਸੂਟਾਂ ਦਾ ਪਤੰਦ। 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ। ਬਾਬੇ ਦੀ ਹੱਟੀ ਜਿੰਦਾਬਾਦ, ਬਾਬੇ ਦੀ ਹੱਟੀ ਜਿੰਦਾਬਾਦ, ਬਾਬਾ ਸਾਡਾ ਜਿੰਦਾਬਾਦ। ਜਿੱਤੂਗਾ ਬਈ ਜਿੱਤੂਗਾ, ਬਾਬਾ ਪੰਜਾਬ 'ਚ ਜਿੱਤੂਗਾ। ਵੱਡੇ ਵੱਡੇ ਹੋਲਸੇਲਰਾਂ ਦੀ ਮੰਜੀ ਠੋਕਦੀ ਆ, ਵੱਡੇ ਵੱਡੇ ਹੋਲਸੇਲਰ। ਆਹ ਦੇਖੋ ਟੈਨਸ਼ਨਾਂ ਪੈ ਗਈਆਂ।
100 ਰੁਪਏ ਸੂਟ, 100 ਰੁਪਏ, ਆ ਲਓ 100 ਰੁਪਏ,
100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ, 100 100 ਰੁਪਏ, 100 100 100 ਰੁਪਏ।
100 ਰੁਪਏ, 100 ਰੁਪਏ।
ਕਹਿੰਦੇ ਬਾਬੇ ਦੀ ਹੱਟੀ 15 ਨੂੰ ਬੰਦ। ਮਾਈ ਬੰਦ ਹੋਣੀ ਚਾਹੀਦੀ ਆ?
ਨਹੀਂ ਹੋਣੀ ਚਾਹੀਦੀ।
ਇਹ ਕਹਿੰਦੇ ਬੰਦ ਕਰ ਦੇਣੀ ਹਫ਼ਤੇ ਬਾਅਦ।
ਨਹੀਂ ਕਰਨੀ।
ਕਿਉਂ ਨਹੀਂ ਕਰਨੀ ਜੀ?
ਕਿ ਸਾਨੂੰ ਸੂਟਾਂ ਦਾ ਔਖਾ ਹੋ ਜੂ।
ਫਾਇਦਾ ਮਿਲ ਰਿਹਾ?
ਹਾਂ, ਫਾਇਦਾ ਵਾ।
ਤੁਹਾਨੂੰ ਜੀ ਕਿੱਦਾਂ ਲੱਗੇ ਸੂਟ?
ਵਧੀਆ ਲੱਗ ਰਿਹਾ।
ਬਾਬੇ ਦੀ ਹੱਟੀ ਬੰਦ ਹੋਣੀ ਚਾਹੀਦੀ ਆ?
ਹਾਂਜੀ, ਨਹੀਂ ਜੀ।
ਨਹੀਂ ਬੰਦ ਹੋਣੀ ਚਾਹੀਦੀ?
ਨਹੀਂ ਜੀ।
ਬਾਬੇ ਦੀ ਹੱਟੀ ਬੰਦ ਹੋਣੀ ਚਾਹੀਦੀ?
ਨਹੀਂ ਜੀ।
ਕਿਉਂ ਨਹੀਂ ਹੋਣੀ ਚਾਹੀਦੀ?
ਨਹੀਂ ਜੀ, ਸਾਡਾ ਗਰੀਬਾਂ ਦਾ ਟਾਈਮ ਪਾਸ ਹੁੰਦਾ ਆ, ਅਸੀਂ ਕੱਪੜੇ ਵਧੀਆ ਲਿਜਾਂਦੇ ਆ।
ਤੁਹਾਡਾ ਗਰੀਬ, ਪਰ ਵੱਡੇ ਵੱਡੇ ਦੁਕਾਨਦਾਰਾਂ ਨੇ ਬੜਾ ਤੰਗ ਕੀਤਾ ਬਾਬੇ ਦੀ ਹੱਟੀ ਨੂੰ।
ਨਹੀਂ ਨਹੀਂ, ਬਾਬੇ ਦੀ ਹੱਟੀ ਨਹੀਂ ਬੰਦ ਹੋਣੀ ਚਾਹੀਦੀ।
ਬਾਬੇ ਦੀ ਹੱਟੀ ਬੰਦ ਹੋਣੀ ਚਾਹੀਦੀ?
ਨਹੀਂ ਜੀ, ਨਹੀਂ।
ਕਿਉਂ ਨਹੀਂ ਹੋਣੀ ਚਾਹੀਦੀ ਜੀ?
ਫਾਇਦਾ ਆ। ਬਾਹਰੋਂ ਨਹੀਂ ਮਿਲਦਾ।
ਦੱਸੋ ਜੀ, 100-100 ਰੁਪਏ ਦੇ ਸੂਟ ਮਿਲੇ ਤੁਹਾਨੂੰ?
ਹਾਂਜੀ ਹਾਂਜੀ।
ਆਹ ਦੇਖੋ ਜੀ, 5-5 700 ਵਾਲੇ 100-100 ਰੁਪਏ ਦੇ ਸੂਟ ਦੇ ਦੇ ਬੁੱਕਲਾਂ ਭਰ ਲਈਆਂ। ਬਾਹਰ ਕਿਸੇ ਨੇ ਦਿੱਤਾ 100 ਦਾ ਸੂਟ?
ਨਹੀਂ ਜੀ, ਨਹੀਂ।
ਹੋਰ ਕਿੱਦਾਂ ਲੱਗਾ ਕੱਪੜਾ?
ਬਹੁਤ ਵਧੀਆ।
ਤੁਹਾਨੂੰ ਗੁੱਡੀ ਕਿੱਦਾਂ ਲੱਗਾ?
ਵਧੀਆ।
ਬੇਬੇ ਕਿੱਦਾਂ ਲੱਗਾ ਕੱਪੜਾ?
ਬਹੁਤ ਵਧੀਆ, ਬਹੁਤ ਵਧੀਆ।
ਇਹ ਕਹਿੰਦੇ ਦੁਕਾਨ ਬੰਦ।
ਆ ਵੇਖ ਲਾ, ਢੇਰੀ ਲਾ ਲਈ ਆ।
100-100 ਦੇ ਸੂਟਾਂ ਨਾਲ।
100 100 ਵਾਲੇ ਵੀ ਵਧੀਆ, ਨਾਲ ਵੀ ਆ ਵੇ ਇੱਕ ਲਫਾਫਾ ਭਰ ਲਿਆ।
ਬਾਬੇ ਦੀ ਹੱਟੀ ਦੇ ਰਖਣੇ ਖਾਲੀ 8-800 9-900 ਵਾਲੇ ਸੂਟ 400।
400 ਰੁਪਏ, 400 ਰੁਪਏ
ਆ ਲਓ, ਲੈ ਜਾਓ, ਲੈ ਜਾਓ। ਉਹ ਤੁਹਾਡਾ ਭਲਾ ਹੋਵੇ। ਐਦਾਂ ਨਹੀਂ ਬਈ, ਐਦਾਂ ਨਹੀਂ। ਉਹ ਵੰਡ ਕੇ, ਵੰਡ ਕੇ, ਵੰਡ ਕੇ, ਵੰਡ ਕੇ, ਵੰਡ ਕੇ।
ਲੈ ਜਾ, 400 ਰੁਪਏ, 8-800 ਵਾਲਾ ਸੂਟ
ਓਏ ਦੇਖੋ ਕੱਪੜਾ ਮਿਲਦਾ ਆ ਮਿੱਟੀ ਦਾ ਭਾਅ ਕੱਪੜਾ, ਲੱਖਾਂ ਰੁਪਏ ਵਾਲਾ ਕੱਪੜਾ, ਉਹ ਲੱਖਾਂ ਵਾਲਾ ਕੱਪੜਾ ਮਿੱਟੀ ਦੇ ਭਾਅ।
400।
ਲੈ ਜਾਓ, ਲੈ ਜਾਓ, ਲੈ ਜਾਓ।
ਅਲੱਗ ਕਰੇਬ ਦੇ ਸੂਟ, ਨੈਚੁਰਲ ਕਰੇਬ ਦੇ ਸੂਟ 400 ਰੁਪਏ।
ਲਓ, 4-400 ਚ ਕਰਦੇ, 4-400 ਸੂਟ 2-2000 ਵਾਲੇ 4-400 ਚ।
1300 ਦਾ ਸੂਟ ਕਰੇਬ ਦਾ, ਨੈਚੁਰਲ ਦਾ 400।
ਓਏ ਆ ਵੀ ਦੇਖੋ, ਬਾਜ਼ਾਰ 'ਚ 1300 ਰੁਪਈਆ, 400। ਤੁਹਾਡੇ ਕੋਲ ਦਿਨ 7 ਆ। ਬਾਬੇ ਦੀ ਹੱਟੀ ਜਮਸ਼ੇਰ ਖਾਸ, ਵੱਡੇ ਫਾਇਦੇ, ਵੱਡੀਆਂ ਆਫਰਾਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Jamsher Khas.